ਇਸ ਲਈ ਪੱਤੀ ਜਿਹੜੇ ਜਲਾਈ ਹੈ ਲੰਬੀ ਸੀ ਸਾਡੇ ਕਾਰਪੋਰੇਸ਼ਨਲ ਮੀਟਿੰਗ ਹੋਈ ਸੀ ਤੇ ਉਹਦੇ ਚ ਸਾਡੀਆਂ ਕੁਝ ਕੁ ਵਿਦੇਸ਼ੀ ਮੁਲਾਜ਼ਮਾਂ ਨੇ ਬਹੁਤ ਅਹਿਮ ਮੰਗਾਂ ਦੇ ਸਬੰਧੀ ਜਿਹੜੀ ਸਹਿਮਤੀ ਹੋਈ ਸੀ ਉਹਨਾਂ ਨੇ ਸਾਡਾ ਪ੍ਰੋਮਿਸ ਕੀਤਾ ਸੀਗਾ ਵੀ 15 ਅਗਸਤ ਤੱਕ ਅਸੀਂ ਜਿਹੜੀ ਉਹ ਸਹਿਮਤੀਆਂ ਲਾਗੂ ਕਰਕੇ ਸੀਐਮ ਸਾਊਂਟ ਕੋ ਦਗਾ ਲਾਂ ਕਰਾਂਗੇ ਪਰੰਤੂ ਸਾਡੇ ਜਿਹੜੀਆਂ ਸਹਿਮਤੀਆਂ ਬਣੀਆਂ ਸੀ ਉਹ ਲਾਗੂ ਨਹੀਂ ਹੋਈਆਂ ਜੈ ਸਰਕਾਰ ਮੁਰਦਾਬਾ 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 ਉਹਨਾਂ ਨੇ ਕਿਹਾ ਸੀ ਕਿ 15 ਅਗਸਤ ਨੂੰ ਸੀਐਮ ਸਾਹਿਬ ਤੋਂ ਅਨਾਉਂਸ ਕਰਵਾਵਾਂਗੇ ਪਰ ਉਹ 15 ਅਗਸਤ ਤੱਕ ਅਸੀਂ ਉਹਨਾਂ ਦੀ ਵੇਟ ਕੀਤੀ ਹੈ ਅਸੀਂ ਕੋਈ ਸੰਘਰਸ਼ ਨਹੀਂ ਕੀਤਾ ਔਰ ਜਦੋਂ 15 ਕ੍ਰੋਸ ਕਰ ਗਈ ਉਸ ਤੋਂ ਬਾਅਦ ਅਸੀਂ ਸੜਕਾਂ ਤੇ ਉਤਰਿਆ ਤੇ ਸੰਘਰਸ਼ ਦੇ ਰਾਹ ਤੇ ਪਈਆਂ ਸਾਨੂੰ ਮਜਬੂਰ ਕੀਤਾ ਹੈ ਪੰਜਾਬ ਸਰਕਾਰ ਨੇ ਔਰ ਪਾਵਰ ਕਾਉਂਡ ਦੀ ਮੈਨੇਜਮੈਂਟ ਨੇ ਇਹ ਸੰਘਰਸ਼ ਦੇਣ ਲਈ ਹਰ ਇੱਕ ਕਟਿਆ ਮੈਨੇਜਮੈਂਟ ਮੁਰਦਾਬਾਦ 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 ਜਿਹੜੇ ਸਾਡੇ ਸਾਥੀ ਲਾਈਨ ਤੇ ਕੰਮ ਕਰਦੇ ਹੋਏ ਖਾਸ ਕਰਕੇ ਜਾਂ ਡਿਊਟੀ ਦਰਾਲ ਹਾਦਸੇ ਆ ਸ਼ਿਕਾਰ ਨੂੰ ਦੇ ਨੇ ਉਹਨਾਂ ਨੂੰ ਸ਼ਹੀਦ ਦਾ ਦਾਜਾ ਦਿੱਤਾ ਜਾਵੇ ਤੇ 1 ਕਰੋੜ ਦੀ ਜਿਹੜੀ ਮੁਆਵਜ਼ਾ ਰਕਮ ਆ ਉਹ ਦਿੱਤੀ ਜਾਵੇ। ਮੰਨਿਆ ਮੰਗਾ ਲਾਗੂ ਕਰੋ ਲਾਗੂ ਕਰੋ ਲਾਗੂ ਕਰੋ ਕਿਉਂਕਿ ਫੀਲਡ 'ਚ ਪਹਿਲਾਂ ਹੀ ਸਿਰਫ ਸਾਡੀ ਜਿਹੜੇ ਵੈਕੈਂਸੀਆਂ ਇੰਨੀ ਜ਼ਿਆਦਾ ਖਾਲੀ ਨੇ ਨਵੀਂ ਭਰਤੀ ਦੀ ਸੀ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ। ਸਰਕਾਰ ਨੇ ਪ੍ਰਮਾਣ ਅਜੇ ਤੱਕ ਜਿਹੜਾ ਕੀਤਾ ਉਹ ਇੱਕ ਚਿੱਠੀ ਗੱਡੀ ਹੈ ਸਾਡੀ ਮੈਨੇਜਮੈਂਟ ਨੇ ਸਾਡੇ ਤੇ ਵੀ ਤੁਹਾਡੇ ਆ ਜਿਹੜਾ ਤੁਹਾਡੇ ਤੇ ਇਸਮਾ ਲਾਗੂ ਹੋ ਜੂਗਾ ਤੁਹਾਡਾ ਨੁਕਸਾਨ ਹੋ ਜੂਗਾ ਔਰ ਇਹ ਨੱਚਲੀ ਹੈ ਜਦੋਂ ਅਸੀਂ ਕਿਤੇ ਸੱਚ ਦੇ ਰਾਹ ਤੇ ਤੁਰਦੇ ਹੱਕੀ ਮੰਗਾਂ ਲਈ ਲੜਦੇ ਹਾਂ ਤਾਂ ਫਿਰ ਇਹ ਇਹ ਡਰਾਵੇ ਇਹੀਆਂ ਧਮਕੀਆਂ ਇਹ ਆਉਣਗੀਆਂ ਤਾਂ ਕਰਕੇ 33% ਸਟਾਫ ਨਾਲ ਜਦੋਂ ਕੰਮ ਚੱਲ ਰਹੇ ਤੇ ਉਹ 8 ਘੰਟੇ ਡਿਊਟੀ ਕਰ ਰਹੇ ਨੇ ਸਪਲਾਈ ਸਬੰਧੀ ਵੀ ਪਰੇਸ਼ਾਨੀ ਆ ਰਹੀ ਹੈ ਪਰ ਤੂੰ ਹਲੇ ਵੀ ਜਿਹੜੀ ਸਰਕਾਰ ਹੈ ਮੈਨੇਜਮੈਂਟ ਹੈ ਉਹ ਸਾਡੀ ਕੋਈ ਸੁਣਵਾਈ ਕਰਨ ਨੂੰ ਤਿਆਰ ਨਹੀਂ 10 11 ਤੇ 12 ਸਤੰਬਰ ਨੂੰ ਸਮੂਹ ਜਿਹੜੇ ਬਿਜਲੀ ਕਾਮੇ ਨੇ ਉਹ ਇਹਨਾਂ ਮੰਗਾਂ ਨੂੰ ਲੈ ਕੇ ਮਾਸਕਾ ਜੋ ਲੀਵ ਤੇ ਜਾਣਗੇ। ਔਰ ਮੈਨੇਜਮੈਂਟ ਮੰਦੀ ਵੀ ਹੈ ਕਿ ਜਿਹੜੀਆਂ ਤੁਹਾਡੀਆਂ ਇਹ ਮੰਗਾਂ ਨੇ ਇਹ ਬਿਲਕੁਲ ਜ਼ਾਇਜ਼ ਨੇ ਸਹੀ ਨੇ ਪਰ ਕਿਤੇ ਨਾ ਕਿਤੇ ਉਹਨੂੰ ਪੰਜਾਬ ਸਰਕਾਰ ਨਾਲ ਜੋੜ ਕੇ ਫਿਰ ਸਾਨੂੰ ਠੰਡੇ ਵਸਤੇ ਚ ਪਾ ਦਿੱਤਾ ਜਾਂਦਾ ਔਰ ਮੰਨ ਜਾਂਦੇ ਐ ਮੰਨਣ ਦੇ ਬਾਵਜੂਦ ਵੀ ਉਹ ਮੰਗਾਂ ਨੇ ਜਿਹੜੀਆਂ ਲਗਾਤਾਰ ਸਾਡੀਆਂ ਲੰਮਕਦੀਆਂ ਲੰਮਕ ਵਸਤਾ ਚੱਲ ਰਹੀਆਂ ਨੇ ਤੇ ਨਵੀਂ ਭਰਤੀ ਕੀਤੀ ਜਾਵੇ ਤਾਂ ਜੋ ਪੰਜਾਬ ਦੇ ਨੌਜਵਾਨਾਂ ਨੂੰ ਰੋਜ਼ਗਾਰ ਮਿਲ ਸਕੇ ਤੇ ਇਹਦੇ ਨਾਲ ਹੈ ਜਿਹੜੀ ਡਿਊਟੀ ਦਾ ਜਿਹੜਾ ਬੋਝ ਹੈ ਉਹ ਸਹੀ ਤਰੀਕੇ ਨਾਲ ਡਿਸਟ੍ਰੀਬਿਊਟ ਹੋ ਸਕੇ ਸਹੀ ਤਰੀਕੇ ਨਾਲ ਜਿਹੜੇ ਲੋਕਾਂ ਨੇ ਇਸ ਗ੍ਰਾਮਭਈਆ ਕਰਾਈ ਸੀ ਅਸੀਂ ਮਜਬੂਰੀ ਬਸ ਕਰ ਰਹੇ ਹਾਂ ਕਿਉਂਕਿ ਸਾਡੀਆਂ ਜਿਹੜੇ ਮੰਗਾਂ ਨੇ ਮੰਨੀਆਂ ਨਹੀਂ ਜਾ ਰਹੀਆਂ ਔਰ ਜੇ ਉਹਦੇ ਨਾਲ ਕੋਈ ਨੁਕਸਾਨ ਹੁੰਦਾ ਤਿੰਨ ਦਿਨਾਂ ਦੇ ਨਾਲ ਤਾਂ ਉਹਦੀ ਜਿਹੜੀ ਜ਼ਿੰਮੇਵਾਰ ਹੈ ਉਹ ਪੰਜਾਬ ਦੀ ਸਾਡੀ ਪਾਵਰ ਕਾਮ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਹੈ ਕਿਉਂਕਿ ਮੰਤਰੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਹੋਇਆ ਔਰ ਮੈਨੇਜਮੈਂਟ ਦੇ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਤਰੰਤ ਲਾਗੂ ਕੀਤਾ ਜਾਵੇ ਮੇਰਾ ਨਾਮ ਹੈ ਹਰਪਾਲ ਸਿੰਘ ਵੱਧ ਕੇ ਹਾਲ ਹੀ ਜਿਹੜੀ ਕੀਤੀ ਹੋਈ ਹੈ ਕਿ ਸੁਝਾਅ ਇਹ ਵੀ ਜਿਹੜੀ ਸਰ ਅਸੀਂ ਪੀਐਸਐਲੈਂਪਲਾਈ ਜੋਇੰਟ ਫੋਰਮ ਕਾਇਮ ਕੀਤਾ ਹੈ ਜਿਸ ਨੇ ਮੁਲਾਜ਼ਮਾਂ ਇੱਕ ਮੰਚ ਤੇ ਐਸੋਸੀਏਸ਼ਨ ਆਫ ਜੁਨਿਅਰ ਇੰਜੀਨੀਅਰ ਦੇ ਹੌਫ ਤੇ ਅਸੀਂ ਗੱਡੀਆ ਤੇ ਪ੍ਰੈਸ ਕਾਨਫਰੰਸ ਲੱਗੀ ਹੈ ਆ ਤੋਂ ਕਿਸੇ ਗੱਲ ਨਹੀਂ ਜਿਹੜੀ ਜਿਹੜੇ ਸਰ ਅਸੀਂ ਪਿਛਲੀ ਕੱਤੀ ਜਿਹੜੀ ਜਲਾਈ ਐ ਲੰਗੀ ਸੀ ਸਾਡੇ ਪਾਵਨ ਮਿਸਟਰ ਨਾਲ ਮੀਟਿੰਗ ਹੋਈ ਸੀਗੀ ਤੇ ਉਹਦੇ ਚ ਸਾਡੀਆਂ ਕਿਸਾਨ ਕੁੱਸ਼ਕ ਵਿਜੀਮ ਲਾਜਮਾਂ ਦੇ ਬਹੁਤ ਅਹਿਮ ਮੰਗ ਕਰੇ ਸਾਡੀ ਜਿਹੜੀ ਸਹਿਮਤੀ ਹੋਈ ਸੀ ਨਾ ਪਰ ਉਹਨਾਂ ਨੇ ਸਾਡਾ ਪ੍ਰੋਮਿਸ ਕੀਤਾ ਸੀਗਾ ਵੀ 15 ਅਗਸਤ ਤੱਕ ਅਸੀਂ ਜਿਹੜੀ ਉਹ ਸਹਿਮਤੀਆਂ ਲਾਗੂ ਕਰਕੇ ਸੀਐਮ ਸਾਹਿਬ ਤੋਂ ਅਧਾਲਾਨ ਕਰਵਾਵਾਂਗੇ ਪਰੰਤੂ ਸਾਡੇ ਜਿਹੜੀ ਉਹ ਸਹਿਮਤੀਆਂ ਬਣੀਆਂ ਸੀ ਉਹ ਲਾਗੂ ਨਹੀਂ ਹੋਈਆਂ ਜਿਨ੍ਹਾਂ ਸਾਡੇ ਪ੍ਰਮੁੱਖ ਮੰਗ ਸੀ ਵੀ ਜਿਹੜੇ ਸਾਡੇ ਸਾਥੀ ਲਾਈਨ ਤੇ ਕੰਮ ਕਰਦੇ ਹੋਏ ਖਾਸ ਕਰਕੇ ਜਾਂ ਡਿਊਟੀ ਦੌਰਾਨ ਹਾਦਸੇ ਆ ਸ਼ਿਕਾਰ ਹੁੰਦੇ ਨੇ ਉਹਨਾਂ ਨੂੰ ਸ਼ਹੀਦ ਦਾ ਦਾਜਾ ਦਿੱਤਾ ਜਾਵੇ ਤੇ 1 ਕਰੋੜ ਦੀ ਜਿਹੜੀ ਮੁਆਵਜ਼ਾ ਰਕਮ ਹੈ ਉਹ ਦਿੱਤੀ ਜਾਵੇ ਤੇ ਇਹਦੇ ਤੇ ਉਹਨਾਂ ਨੇ ਸਹਿਮਤੀ ਦਿੱਤੀ ਸੀ ਵੀ ਅਸੀਂ ਇਹਨੂੰ ਛੇਤੀ ਛੇਤੀ ਲਾਗੂ ਕਰਾਂਗੇ ਇਸ ਤੋਂ ਇਲਾਵਾ ਵੀ ਜੇ ਐਕਸੀਡੈਂਟ ਕੇਸ ਦੇ ਵਿੱਚ ਸਾਡੇ ਸਾਥੀਆਂ ਨੂੰ ਤੁਰੰਤ ਹੈ ਜਿਹੜੀ ਉਹ ਕੈਸ਼ਲੈਸ ਮੈਡੀਕਲ ਫੈਸਿਲਿਟੀ ਪਹੁੰਚਿਆ ਕਰਨ ਦੀ ਸਹਿਮਤੀ ਬਣੀ ਸੀਗੀ ਤੇ ਇੱਕ ਜਿਹੜਾ ਸਾਡੇ ਸਾਥੀਆਂ ਤੇ ਬਾਇ ਨੇਮ ਜਿਹੜੀ ਉਹ ਐਫ ਆਈ ਆਰ ਦਰਜ ਕਰ ਦਿੱਤੀ ਜਾਂਦੀ ਹੈ ਪੁਲਿਸ ਕੋਲੋਂ ਮੌਕੇ ਤੇ ਵੀ ਉਹਦਾ ਵੀ ਅਸੀਂ ਵਿਰੋਧ ਕੀਤਾ ਸੀ ਇਹ ਵੀ ਜਿਹੜੀ ਪ੍ਰਥਾ ਇਹ ਬੰਦ ਕੀਤੀ ਜਾਵੇ ਕੋਈ ਮੰਗਾ ਤੇ ਸਾਡੀ ਸਹਿਮਤੀ ਬਣੀ ਸੀ ਪਰੰਤੂ ਮੈਨੇਜਮੈਂਟ ਤੇ ਸਰਕਾਰ ਹੈ ਜਿਹੜੀ ਤੇ ਮੰਗਾ ਜਿਹੜੀਆਂ ਸਾਡੀਆਂ ਮੰਨੀਆਂ ਸੀ ਸਹਿਮਤੀਆਂ ਹੋਰ ਵੀ ਹੋਈਆਂ ਸਾਡੀਆਂ ਉਹ ਲਾਗੂ ਕਰਨ ਤੋਂ ਲਗਾਤਾਰ ਮੰਕਰ ਹੈ ਇਸ ਕਰਕੇ ਜਿਹੜੇ ਸਾਡੇ ਬਿਜਲੀ ਕੰਮੇ ਨੇ ਉਹ ਸੰਘਰਸ਼ ਤੇ ਰਾਤੇ ਨੇ ਸੰਘਰਸ਼ ਦੇ ਪਹਿਲੇ ਪੜਾਅ ਤੇ 21 ਤਰੀਕ ਤੋਂ ਵਰਕ ਰੂਲ ਲਾਗੂ ਕਰ ਰਹੇ ਆ ਮੀਨਜ਼ ਸਾਡੇ ਸਾਥੀ ਜਿਹੜੇ ਆਪਦੇ ਸਿਰਫ ਬਣਦੀ ਡਿਊਟੀ ਹੈ ਉਹੀ ਕਰ ਰਹੇ ਨੇ ਕਿਉਂਕਿ ਫੀਲਡ 'ਚ ਪਹਿਲਾਂ ਹੀ ਸਿਰਫ ਸਾਡੇ ਜਿਹੜੇ ਵੈਕੈਂਸੀਆਂ ਇੰਨੀ ਜਿਆਦਾ ਖਾਲੀ ਨੇ ਨਵੀਂ ਭਰਤੀ ਦੀ ਸੀ ਲੰਬੇ ਸਮੇਂ ਤੋਂ ਮੰਗ ਕਰ ਰਹੇ ਆ ਤਾਂ ਕਰਕੇ 33% ਸਟਾਫ ਨਾਲ ਜਦੋਂ ਕੰਮ ਚੱਲ ਰਿਹਾ ਤੇ ਉਹ 8 ਘੰਟੇ ਡਿਊਟੀ ਕਰ ਰਹੇ ਨੇ ਸਰਪ੍ਰਾਈਜ਼ ਬੰਦੀ ਵੀ ਪਰੇਸ਼ਾਨੀ ਆ ਰਹੀ ਹੈ ਪਰਤੂ ਭਲੇ ਵੀ ਜਿਹੜੀ ਸਰਕਾਰ ਹੈ ਮੈਨੇਜਮੈਂਟ ਹੈ ਉਹ ਸਾਡੇ ਕੋਈ ਸਰਵਾਈ ਕਰਨ ਨੂੰ ਤਿਆਰ ਨਹੀਂ ਸੰਘਰਸ਼ ਤੇ ਅਗਲੇ ਪੜਾ ਦੇ ਤੌਰ ਤੇ ਅਸੀਂ 1 ਸਤੰਬਰ ਨੂੰ ਬਿਜਲੀ ਮੰਤਰੀ ਪਰਪਲ ਸਿੰਘ ਈਟੀਓ ਦੀ ਰਹਾਇਸ਼ ਅਗਿਆਮਰ ਅਸੀਂ ਸੁਪਾ ਪੱਤਰੀ ਬਹੁਤ ਵੱਡਾ ਧਰਨਾ ਲਾਵਾਂਗੇ ਤੇ ਉੱਥੇ ਝੰਡਾ ਮਾਰਚ ਵੀ ਕਰਨਾ ਉਸ ਤੋਂ ਬਾਅਦ ਅਸੀਂ 10 11 ਤੇ 12 ਸਤੰਬਰ ਨੂੰ ਸਮੂਹ ਜਿਹੜੇ ਬਿਜਲੀ ਕਾਮੇ ਨੇ ਉਹ ਇਹਨਾਂ ਮੰਗਾਂ ਨੂੰ ਲੈ ਕੇ ਮਾਸ ਕੈਜੂ ਲੀਵ ਤੇ ਜਾਣਗੇ ਸਾਡੀ ਤਾਂ ਪ੍ਰੈਸ ਦੇ ਮਾਧਿਅਮ ਰਾਹੀਂ ਹੀ ਬੇਨਤੀ ਹੈ ਕਿ ਸਾਡੇ ਜਿਹੜੀਆਂ ਕਿਉਂਕਿ ਬੜਾ ਸਬੰਧ ਸੁਵੇਦਨਸ਼ੀਲ ਅਧਾਰ ਹੈ ਜਿਹੜਾ ਇਹ ਇੱਕ ਬੜਾ ਐਨਰਜੀ ਸੈਕਟਰ ਇੱਕ ਕੋਰ ਸੈਕਟਰ ਹੈ ਸਾਡਾ ਲੋਕਾਂ ਦੇ ਆਮ ਲੋਕਾਂ ਦੀ ਜਿਹਦੇ ਨਾਲ ਬੜੀ ਜ਼ਰੂਰਤਾਂ ਜੁੜੀਆਂ ਹੋਈਆਂ ਨੇ ਸੋ ਸਾਡੀ ਤੇ ਇਹੀ ਹੈ ਵੀ ਜੇ ਉਹ ਸਾਡੀਆਂ ਜਿਹੜੀਆਂ ਹੋਈਆਂ ਸਮਝੌਤੇ ਉਹ ਲਾਗੂ ਕਰਦਣ ਤਾਂ ਜੋ ਕੰਮ ਹੈ ਸਾਡੇ ਜਿਹੜਾ ਸੰਘਰਸ਼ ਦਾ ਰਾਹ ਛੱਡ ਕੇ ਉਹ ਆਪ ਦੀ ਜਿਹੜੀ ਬਣਦੀ ਡਿਊਟੀ ਆ ਪ੍ਰੋਪਰ ਜਿਹਨੂੰ ਜਿਹੜੇ ਬਣਦੇ ਉਹਨਾਂ ਦੇ ਹੱਕ ਦਿੱਤੇ ਜਾਣ ਤਾਂ ਕਿ ਉਹ ਆਪ ਦੀ ਜਿਹੜੀ ਡਿਊਟੀ ਆ ਕਰ ਲੈ ਤੇ ਨਵੀਂ ਭਰਤੀ ਕੀਤੀ ਜਾਵੇ ਤਾਂ ਜੋ ਪੰਜਾਬ ਦੇ ਨੌਜਵਾਨ ਨੂੰ ਰੋਜ਼ਗਾਰ ਮਿਲ ਸਕੇ ਤੇ ਇਹਦੇ ਨਾਲ ਹੈ ਜਿਹੜੀ ਡਿਊਟੀ ਦਾ ਜਿਹੜਾ ਬੋਝ ਹੈ ਉਹ ਸਹੀ ਤਰੀਕੇ ਨਾਲ ਡਿਸਟ੍ਰੀਬਿਊਟ ਹੋ ਸਕੇ ਸਹੀ ਤਰੀਕੇ ਨਾਲ ਜੀ ਲੋਕਾਂ ਨੂੰ ਇਹ ਸੇਵਾਵਾਂ ਮਿਲਿਆ ਕਰਾਈ ਜ ਸਕੇ ਮੈਨੇਜਮੈਂਟ ਨਾਲ ਕੋਈ ਗੱਲਬਾਤ ਨਹੀਂ ਕਿਉਂਕਿ ਇਹਦਾ ਕੰਮ ਨਹੀਂ ਬਣਦਾ ਕਿ ਇਹਗਾ ਫੋਰਵਰਡ ਨਹੀਂ ਕਰਦੇ ਇਹਦੇ ਨਾਲ ਤੁਸੀਂ ਇਹ ਬਾਤ ਸਾਨੂੰ ਕਰਦੇ ਗੱਲ ਕਰ ਰਹੇ ਹੋ ਮੈਨੇਜਮੈਂਟ ਨਾਲ ਗੱਲਬਾਤ ਨਹੀਂ ਹਲੇ ਤੱਕ ਉਹਨਾਂ ਨੇ ਸਿਰਫ ਸਾਨੂੰ ਇਹ ਪੁੱਛਿਆ ਤੁਸੀਂ ਕਿਸ ਲੈਵਲ ਦੇ ਤੁਸੀਂ ਗੱਲਬਾਤ ਕਰਨੀ ਚਾਹੁੰਦੇ ਹੋ ਕਿ ਸਾਡੇ ਨਾਲ ਕਮਿਟਮੈਂਟ ਜਿਹੜੀ ਹੈ ਉਹ ਬਿਜਲੀ ਮੰਤਰੀ ਸਾਹਿਬ ਨੇ ਕੀਤੀ ਸੀਗੀ ਤੇ ਘੱਟੋ ਘੱਟ ਉਹ ਤਾਂ ਸਾਡੇ ਨਾਲ ਜ਼ਰੂਰ ਗੱਲ ਕਰ ਲੈ ਇਸ ਵਿਸ਼ੇ ਤੇ ਸਰ ਕੈਬਨਰ ਦੀ ਜਿੰਨੇ ਬਾਤ ਸਾਨੂੰ ਕੈ ਸਿਰ ਮਤਲਬ ਇਹ ਹੈ ਵੀ ਸਾਡੇ ਜਿਹੜੇ ਜਿੰਨੇ ਵੀ ਸਾਡੇ ਸਾਥੀ ਨੇ ਉਹ ਉਹ ਤਿੰਦਰਾ ਵਾਸਤੇ ਉਹ ਛੁੱਟੀ ਤੇ ਜਾਣਗੇ ਆਪਦੇ ਕੰਮਕਾਰ ਛੱਡ ਕੇ ਕੈਜੂਅਲ ਲੀਵ ਪਰ ਕੇ ਉਹ ਕਿੰਨੇ ਕਿੰਨੇ ਪੂਰੇ ਪੰਜਾਬ ਬਿਲਕੁਲ ਜੀ ਪੂਰੇ ਨੇ ਯਾਰ ਕਿੰਨੇ ਕਿਲਾ ਜ ਮਾਸ ਕੈਜੂਅਲ ਲੀਵ ਤੇ ਸਰ ਜਿਹੜੀ ਸਾਡੇ ਜਥੇਬੰਦੀਆਂ ਨੇ ਇਹ ਘੱਟੋ ਘੱਟ 27000 ਮੁਲਾਜ਼ਮਾਂ ਦੇ ਲਗਭਗ ਕਰੀਬ ਕਵਰ ਕਰਦੀਆਂ ਨੇ ਤੇ ਜੋ ਬਿਜਲੀ ਬੋਰਡ ਦੇ ਕੁੱਲ 80% ਦੇ ਉਹ ਵੀ ਜਾਦੇ ਐਕਚੁਅਲੀ ਜਿਹੜੀ ਹੈਗੀ ਹੈ ਸਟਰੈਂਥ ਉਹਨੂੰ ਕਵਰ ਕਰਦੀਆਂ ਨੇ ਇਸ ਤੋਂ ਇਲਾਵਾ ਸਾਡੇਆ ਵਿਭਾਗੀ ਮੰਗਾਂ ਨੇ ਜਿਵੇਂ ਸਾਡੇ ਇੱਥੇ ਕੰਟਰੈਕਟਰ ਤੇ ਜਿਹੜੇ ਕੰਮੇ ਕੰਮ ਕਰ ਰਹੇ ਨੇ ਪਿਛਲੇ ਕਈ ਸਾਲਾਂ ਤੋਂ ਉਹਨਾਂ ਨੂੰ ਵੀ ਪੱਕੇ ਨਹੀਂ ਕੀਤਾ ਗਿਆ ਇਸ ਤੋਂ ਇਲਾਵਾ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਵੱਲੋਂ ਵੀ ਸੰਘਰਸ਼ ਵਿੱਢਿਆ ਹੋਇਆ ਤਿੰਨ ਤਿੰਨ ਸਤੰਭਾਂ ਨੂੰ ਵਿਧਾਨ ਸਭਾ ਦੇ ਘਰੋਂ ਦਾ ਤੇ ਅਸੀਂ ਉਸ ਪ੍ਰੋਗਰਾਮ ਦੇ ਵਿੱਚ ਵੀ ਹਿੱਸਾ ਲਵਾਂਗੇ ਕਿਉਂਕਿ ਸਾਡੀਆਂ ਪੰਜਾਬ ਸਰਕਾਰ ਵੱਲੋਂ ਵੀ ਬਹੁਤ ਲੰਬੇ ਸਮੇਂ ਤੋਂ ਜਿਹੜੀਆਂ ਡਿਮਾਂਡਸ ਨੇ ਖਾਸ ਕਰਕੇ ਡੀਏ ਦਾ ਉਹਦੇ ਸਕਿਲਾਂ ਦਾ ਬਕਾਇਆ ਜਿਹੜੇ ਪੱਤੇ ਸਾਡੇ ਬੰਦ ਹੋਏ ਨੇ ਜਿਵੇਂ ਪਿੰਡੂ ਪੱਤਾ ਬਾਡਰੇ ਅਲਾਉਂਸ ਉਹਨਾਂ ਨੂੰ ਜਾਰੀ ਕਰਨ ਦਾ ਤੇ ਹੋਰ ਪੱਤੇ ਜਿਹੜੇ ਸਾਡੇ ਬਿਜਲੀ ਬੋਰਡ ਦੇ ਆਪਦੇ ਪੱਤੇ ਰਿਵਾਈਜ਼ ਨਹੀਂ ਹੋਏ ਬਕਾਇਆ ਪਏ ਉਹਨਾਂ ਦਾ 23 ਸਾਲਾਂ ਦਾ ਮਸਲਾ ਵਿੱਤ ਮੰਤਰੀ ਨਾਲ ਸਾਡੇ ਬਹੁਤ ਸਾਰੇ ਸਵਤੰਤ੍ ਮਸਲੇ ਨੇ ਉਹ ਮਸਲੇ ਲੈ ਕੇ ਅਸੀਂ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨਾਲ ਵੀ ਸੰਘਰਸ਼ ਲੜ ਰਹੇ ਆ ਸਾਂਝੇ ਤੌਰ ਤੇ ਤੇ ਅਸੀਂ ਆਪਦੇ ਤੌਰ ਤੇ ਵੀ ਇਹ ਜਿਹੜਾ ਉਹ ਇਸ ਤੋਂ ਵੀ ਅੱਗੇ ਜਿਹੜੇ ਤਿੱਖੇ ਪ੍ਰੋਗਰਾਮ ਨੇ ਉਹ ਲਾਗੂ ਕਰਾਂਗੇ। ਜੀ ਮੈਂ ਨਾਮ ਦਿਵਿੰਦਰ ਸਿੰਘ ਸ਼ੌਰ ਅਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਨਾਮ ਕਰਦੇ ਹਾਂ ਅਲਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਤੁਹਾਡੇ ਮੱਧਮ ਰਾਹੀਂ ਕਿ ਸਮੁੱਚੇ ਪੰਜਾਬ ਦੇ ਵਿੱਚ 80% ਤੋਂ ਵੱਧ ਬਿਜਲੀ ਕੰਮ ਇਹ ਨੇ ਜਿਹੜੇ ਉਹ ਇਸ ਸੰਘਰਸ਼ ਦੇ ਵਿੱਚ ਸ਼ਾਮਲ ਨੇ ਔਰ ਅਸੀਂ ਨਹੀਂ ਚਾਹੁੰਦੇ ਕਿਸ ادارے ਦਾ ਅਕਸ਼ਾ ਜਿਹੜਾ ਖਰਾਬ ਹੋਵੇ ਔਰ ਮੈਨੇਜਮੈਂਟ ਦੇ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਨੇ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਕਿਉਂਕਿ ਮੇਰੇ ਤੋਂ ਪਹਿਲਾਂ ਸੈਕੀ ਸਾਹਿਬ ਨੇ ਗ੍ਰੀਫ ਕਰ ਦਿੱਤਾ ਕਿ 31 ਜੁਲਾਈ ਦੀ ਜਿਹੜੀ ਮੀਟਿੰਗ ਸੀ ਉਹਦੇ ਵਿੱਚ ਮਾਂ ਜੋ ਮੰਤਰੀ ਸਾਹਿਬ ਜੋ ਵਿੱਲੀ ਮੰਤਰੀ ਨੇ ਭਪਨ ਸਿੰਘ ਜੀ ਈਟੀਓ ਸਾਹਿਬ ਉਹਨਾਂ ਨੇ ਕਿਹਾ ਸੀ ਕਿ 15 ਅਗਸਤ ਨੂੰ ਸੀਐਮ ਸਾਹਿਬ ਤੋਂ ਅਨਾਉਂਸ ਕਰਵਾਵਾਂਗੇ ਪਰ ਉਹ 15 ਅਗਸਤ ਤੱਕ ਅਸੀਂ ਉਹਨਾਂ ਦੀ ਵੇਟ ਕੀਤੀ ਹੈ ਅਸੀਂ ਕੋਈ ਸੰਘਰਸ਼ ਨਹੀਂ ਦਿੱਤਾ ਔਰ ਜਦੋਂ 15 ਕ੍ਰਾਸ ਕਰ ਗਈ ਉਸ ਤੋਂ ਬਾਅਦ ਅਸੀਂ ਸੜਕਾਂ ਤੇ ਉੱਤਰਿਆ ਤੇ ਸੰਘਰਸ਼ ਦੇ ਰਾਹ ਤੇ ਪਈਆਂ ਸਾਨੂੰ ਮਜਬੂਰ ਕੀਤਾ ਹੈ ਪੰਜਾਬ ਸਰਕਾਰ ਨੇ ਔਰ ਪਾਵਰ ਕਾਮ ਦੀ ਮੈਨੇਜਮੈਂਟ ਨੇ ਇਹ ਸੰਘਰਸ਼ ਦੇਣ ਲਈ ਸੋ ਹੁਣ ਅਸੀਂ ਸਮੁੱਚੇ ਪੰਜਾਬ ਦੇ ਵਿੱਚ ਵੱਡੇ ਰੂਪ ਦੇ ਵਿੱਚ ਜਿਹੜਾ ਸੰਘਰਸ਼ ਆ ਉਹ ਵਿੜ ਰਿਹਾ ਹੈ ਤੇ ਹੁਣ ਇਹਦੇ ਤੋਂ ਪਿੱਛੇ ਮੁੜਨਾ ਉਦੋਂ ਹੀ ਸੰਭਵ ਹੈ ਜਦੋਂ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਦੇ ਕੋਈ ਸਰਕੂਲਰ ਕਰਕੇ ਸਾਡੇ ਹੱਥਾਂ ਦੇ ਵਿੱਚ ਕੋਈ ਚਿੱਠੀ ਦੇਣਗੇ ਉਸ ਤੋਂ ਘੱਟ ਸਾਡਾ ਕੋਈ ਫੈਸਲਾ ਨਹੀਂ ਹੋਊਗਾ ਪਰਮਾਨੀ ਲਾਗੂ ਹੋ ਜਾਣਾ ਸਰਕਾਰ ਨੇ ਪਰਮਾਨ ਅਜੇ ਤੱਕ ਜਿਹੜਾ ਕੀਤਾ ਉਹ ਇੱਕ ਚਿੱਠੀ ਗੱਡੀ ਹੈ ਸਾਡੀ ਮੈਨੇਜਮੈਂਟ ਨੇ ਸਾਡੇ ਤੇ ਵੀ ਤੁਹਾਡੇ ਆ ਜਿਹੜਾ ਤੁਹਾਡੇ ਤੇ ਇਸਮਾ ਲਾਗੂ ਹੋ ਜਾਊਗਾ ਤੁਹਾਡਾ ਨੁਕਸਾਨ ਹੋ ਜਾਊਗਾ ਔਰ ਇਹ ਨੱਚਲੀ ਹੈ ਜਦੋਂ ਅਸੀਂ ਕਿਤੇ ਸੱਚ ਦੇ ਰਾਹ ਤੇ ਤੁਰਦੇ ਹਾਂ ਹੱਕੀ ਮੰਗਾਂ ਲਈ ਲੜਦੇ ਹਾਂ ਤਾਂ ਫਿਰ ਇਹ ਇਹ ਡਰਾਵੇ ਇਹ ਇਹੀਆਂ ਧਮਕੀਆਂ ਇਹ ਆਉਣਗੀਆਂ ਇਹ ਮਤ ਸੋਚੇ ਕੋਈ ਲੀਡਰ ਜਾਂ ਕੋਈ ਵਰਕਰ ਇਹ ਆਉਣਗੀਆਂ ਤਾਂ ਇਹਦਾ ਟਟਕੇ ਅਸੀਂ ਜਵਾਬ ਦੇਵਾਂਗੇ ਔਰ ਅਸੀਂ ਕਾਨੂੰਨ ਦੇ ਦਹਿਰੇ ਦੇ ਅੰਦਰ ਰਹਿ ਕੇ ਜਿਹੜਾ ਜਿਹੜਾ ਪ੍ਰੋਟੈਸਟ ਚੱਲ ਰਿਹਾ ਹੈ ਅਸੀਂ ਕਿਤੇ ਕਾਨੂੰਨ ਤੋਂ ਬਾਹਰ ਨਹੀਂ ਅਦਾਰੇ ਸਾਡਾ ਹੈ ਅਸੀਂ ਸਾਰੇ ਸਾਥੀਆਂ ਨੂੰ ਅਪੀਲ ਵੀ ਕੀਤੀ ਹੈ ਔਰ ਥੱਲੇ ਤੱਕ ਸਾਡਾ ਮੈਸੇਜ ਵੀ ਹੈ ਵੀ ਅਦਾਰੇ ਪ੍ਰਤੀ ਅਸੀਂ ਪੂਰੀ ਵਫਾਦਾਰੀ ਦਿਖਾਉਣੀ ਹੈ ਔਰ ਲੋਕਤਾ ਪ੍ਰਤੀ ਵੀ ਵਫਾਦਾਰੀ ਦਿਖਾਉਣੀ ਹੈ ਕਿਉਂਕਿ 9 ਤੋਂ 5 ਅਸੀਂ ਰੈਗੂਲਰ ਡਿਊਟੀ ਕਰਦੇ ਹਾਂ ਔਰ ਕੋਸ਼ਿਸ਼ ਹੁੰਦੀ ਹੈ ਸਾਡੀ ਵੀ 5 ਵਜੇ ਤੋਂ ਪਹਿਲਾਂ ਪਹਿਲਾਂ ਸਾਰੇ ਫਾਲਟ ਕੱਢ ਕੇ ਜਾਈਏ ਉਸ ਤੋਂ ਬਾਅਦ ਅਸੀਂ ਅਗਲੇ ਦਿਨ ਸਵੇਰੇ 9 ਵਜੇ ਆਉਨੇ ਆ ਲਗਾਤਾਰ ਅਸੀਂ ਕੰਮ ਕਰ ਰਹੇ ਹਾਂ ਕਿਉਂਕਿ ਅਦਾਰੇ ਦਾ ਅਸੀਂ ਨੁਕਸਾਨ ਨਹੀਂ ਕਰਨਾ ਚਾਹੀਦਾ ਇਹ ਤਾਂ ਇਮਾਰਤ ਨੇ ਖੁਦ ਆਲੇ ਖੁਦ ਕਰੇ ਜੇ ਸਾਡੀ ਕੋਈ ਮੰਗ ਨਹੀਂ ਪੂਰੀ ਕਰਨਗੇ ਉਹ ਇੱਕ ਤਰੀਕ ਦਾ ਜਿਹੜਾ ਮੰਤਰੀ ਸਾਹਿਬ ਦੀ ਕੋਠੀ ਦਾ ਘਰੇ ਹੋਇਆ ਹੈ ਤੇ ਉੱਤੇ ਝੰਡਾ ਮਾਰਚ ਵੀ ਹੈ ਤੇ ਉੱਥੋਂ ਜਿਹੜਾ ਤਿੱਖਾ ਸੰਘਰਸ਼ ਹੈ ਇਸ ਤੋਂ ਵੀ ਤਿੱਖਾ ਸੰਘਰਸ਼ ਅਸੀਂ ਦੇਵਾਂਗੇ ਚਾਹੇ ਉਹਦੇ ਲਈ ਸਾਨੂੰ ਕੋਈ ਵੀ ਕੁਰਬਾਨੀ ਕਰਨੀ ਪਵੇ ਕਿਉਂਕਿ ਸਾਡੀਆਂ ਹੱਕੀ ਤੇ ਜ਼ਹਿਦ ਮੰਗਾਂ ਨੇ ਔਰ ਮੈਨੇਜਮੈਂਟ ਮੰਦੀ ਵੀ ਹੈ ਕਿ ਜਿਹੜੀਆਂ ਤੁਹਾਡੀਆਂ ਇਹ ਮੰਗਾਂ ਨੇ ਇਹ ਬਿਲਕੁਲ ਜਾਇਜ਼ ਨੇ ਸਹੀ ਨੇ ਪਰ ਕਿਤੇ ਨਾ ਕਿਤੇ ਉਹਨੂੰ ਪੰਜਾਬ ਸਰਕਾਰ ਨਾਲ ਜੋੜ ਕੇ ਫਿਰ ਸਾਨੂੰ ਠੰਡੇ ਵਸਤੇ ਚ ਪਾ ਦਿੱਤਾ ਜਾਂਦਾ ਔਰ ਮੰਨ ਜਾਂਦੇ ਆ ਮੰਨਣ ਦੇ ਬਾਵਜੂਦ ਵੀ ਉਹ ਮੰਗਾਂ ਨੇ ਜਿਹੜੀਆਂ ਲਗਾਤਾਰ ਸਾਡੀਆਂ ਲੰਮਕਦੀਆਂ ਲੰਮਕ ਵਸਤਾ ਚ ਚੱਲ ਰਹੀਆਂ ਨੇ ਅਸੀਂ ਚਾਹੁੰਦੇ ਆ ਕਿ ਸਰਕਾਰ ਨਾਲ رابطہ ਕਰੇ ਮੈਨੇਜਮੈਂਟ ਔਰ ਦੱਸੇ ਦੱਸੇ ਕਿ ਘਟੋ ਘਟ ਇਨ੍ਹਾਂ ਦੀਆਂ ਜਿਹੜੀਆਂ ਮੰਗਾਂ ਨੇ ਹੱਕੀ ਮੰਗਾਂ ਤੇ ਜਾਇਜ਼ ਮੰਗਾਂ ਜਿਹੜੀਆਂ ਮੰਨੀਆਂ ਹੋਈਆਂ ਉਹਨਾਂ ਨੂੰ ਤੁਰੰਤ ਲਾਗੂ ਕੀਤਾ ਜਾਵੇ ਔਰ ਇਹਦੇ ਨਾਲ ਨਾਲ ਅਸੀਂ ਤਿੰਨ ਦਿਨ ਸਮੂਹਕ ਛੁੱਟੀ ਤੇ ਸਮੁੱਚਾ ਪੰਜਾਬ 10 11 ਤੇ 12 ਸਤੰਬਰ ਨੂੰ ਸੀ ਜਾ ਰਹੇ ਆ ਔਰ ਉਹਦੇ ਨਾਲ 3 ਦਿਨ ਲਗਾਤਾਰ ਸਮੁੱਚੇ ਪੰਜਾਬ ਦਾ ਬਿਜਲੀ ਕੰਮ ਆ ਜਿਹੜਾ ਉਹ ਮਾਸਿਕੀ ਭਰ ਕੇ ਜਾ ਰਿਹਾ ਹੈ ਔਰ ਉਹਦੇ ਨਾਲ ਜਿਹੜਾ ਵੀ ਨੁਕਸਾਨ ਹੋਊਗਾ ਅਸੀਂ ਤੁਹਾਡੇ ਮਤਮਰਾਈ ਦੱਸਣਾ ਚਾਹੁੰਦੇ ਆ ਕਿਉਂਕਿ ਅਸੀਂ ਮੈਨੇਜਮੈਂਟ ਨੂੰ ਪਹਿਲਾਂ ਇਹ ਲਿਖਤੀ ਪੱਤਰ ਦੇ ਚੁੱਕੇ ਆ ਨੋਟਸ ਦੇ ਚੁੱਕੇ ਆ ਕਿ ਅਸੀਂ ਮਜਬੂਰੀ ਵਾਸਤੇ ਸਾਰਾ ਕੁਝ ਕਰ ਰਹੇ ਆ ਕਿਸੇ ਨੂੰ ਸ਼ੌਕ ਨਹੀਂ ਹੁੰਦਾ ਲੜਨ ਦਾ ਅਸੀਂ ਮਜਬੂਰੀ ਵਾਸਤੇ ਕਰ ਰਹੇ ਆ ਕਿਉਂਕਿ ਸਾਡੀਆਂ ਜਿਹੜੇ ਮੰਗਾਂ ਨੇ ਮੰਨੀਆਂ ਨਹੀਂ ਜਾ ਰਹੀਆਂ ਔਰ ਜੇ ਉਹਦੇ ਨਾਲ ਕੋਈ ਨੁਕਸਾਨ ਹੁੰਦਾ ਤਿੰਨ ਦਿਨਾਂ ਦੇ ਨਾਲ ਤਾਂ ਉਹਦੀ ਜਿਹੜੀ ਜ਼ਿੰਮੇਵਾਰ ਹੈ ਉਹ ਪੰਜਾਬ ਦੀ ਸਾਡੀ ਪਾਵਰ ਕਾਉਂਡ ਦੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਹੈ ਕਿਉਂਕਿ ਮੰਤਰੀ ਸਾਹਿਬ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਉਹ ਪੂਰਾ ਨਹੀਂ ਹੋਇਆ ਤਾਂ ਕਰਕੇ ਅਸੀਂ ਜਿਹੜੇ ਸੰਘਰਸ਼ ਦੇ ਰਾਹ ਤੇ